ਆਪਾਂ ਚੁੱਕਿਆ ਸੀ ਭਵਾਨੀਗੜ੍ਹ ਟਰੱਕ ਯੂਨੀਅਨ ਦਾ, ਤਕਰੀਬਨ ਉਹਨੂੰ ਮੇਰੇ ਹਿਸਾਬ ਨਾਲ ਅੱਜ 15-18 ਦਿਨ ਹੋ ਗਏ, ਜਿਹਦੇ ਵਿੱਚ ਬੀਬਾ ਸਾਡੀ ਨਰਿੰਦਰ ਕੌਰ ਭਰਾਜ ਜਿਹੜੀ ਮੌਜੂਦਾ MLA ਨੇ, ਉਹਨਾਂ ਤੇ ਇਲਜ਼ਾਮ ਲੱਗੇ ਮਨਜੀਤ ਸਿੰਘ ਕਾਕਾ ਵੱਲੋਂ। ਤੇ ਬੀਬਾ ਨੇ ਬਾਖੂਬੀ, ਅੱਜ ਵੀ ਮੈਂ ਕਿਤੇ ਸੁਣ ਰਿਹਾ ਸੀ ਕਿ ਜੋ ਪਤਾ ਕਰੋ ਕੌਣ ਤਾਕਤਾਂ ਪਿੱਛੇ ਨੇ, ਕੌਣ ਕੀ ਕਰ ਰਿਹਾ ਹੈ। ਤੇ ਨਾਲ ਹੀ ਉਹਨਾਂ ਨੇ ਇੱਕ ਪ੍ਰਧਾਨ ਜਿਹੜਾ ਉਹਨਾਂ ਦਾ ਮੌਜੂਦਾ ਪ੍ਰਧਾਨ, ਅੱਜ ਮੈਂ ਕੱਲ੍ਹ ਸੁਣਿਆ ਕਿ ਉਹ ਕਿਤੇ ਸਹੁੰ ਖਾ ਕੇ ਆਇਆ। ਮੈਂ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ ਕਿ ਬੀਬਾ ਜੀ, ਮਸਲਾ ਕਿਸੇ ਪ੍ਰਧਾਨ ਥੱਲੇ ਵਾਲੇ ਜਾਂ ਕਿਸੇ ਵਰਕਰ ਦਾ ਨਹੀਂ ਹੈ, ਸਹੁੰ ਤਾਂ ਤੁਹਾਡੇ ਖਾਣ ਦੀ ਹੈ। ਮਨਜੀਤ ਸਿੰਘ ਕਾਕਾ ਅੱਜ ਪੰਜਵੇਂ ਦਿਨ 'ਚ ਰੋੜੇ ਵਾਲੇ ਸੰਗਤਾਂ ਦੇ ਬੈਠਾ, ਅੱਜ ਪੰਜਵਾਂ ਦਿਨ ਹੋ ਗਿਆ ਉਹਨਾਂ ਨੂੰ ਬੈਠਿਆਂ ਨੂੰ, ਪਰਿਵਾਰ ਸਮੇਤ ਜਾਂਦਾ ਡੇਲੀ।
ਸਾਰਾ ਹਸਪੀਟਲ ਦੀ ਐਂ ਲਾ ਲਓ ਵੀ ਬਾਹਰ ਆ ਕੇ ਦੇਖਿਆ ਵੀ ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ। ਚਲੋ ਜੀ, ਇੱਥੋਂ ਫੋਨ ਫਾਨ ਕੀਤਾ ਪੰਜਾਬ ਪੁਲਿਸ ਨੂੰ ਸੰਗਰੂਰ ਨੂੰ। ਇਹਨਾਂ ਨੇ ਮੌਕੇ 'ਤੇ ਆ ਕੇ ਸਾਰੇ ਬਾਈਕ ਸੋਨੇ ਦੇਖੇ ਨੇ ਜੀ, ਖੜੇ ਨੇ, ਸਭ ਦੇ ਚਲਾਨ ਕੀਤੇ ਨੇ, ਹੋਣੇ ਵੀ ਚਾਹੀਦੇ ਸੀਗੇ, ਵਧੀਆ ਨਹੀਂ।
ਮਸਲਾ ਤਾਂ ਇਹ ਹੈ ਕਿ ਜੋ ਤੁਸੀਂ ਡਰਾਮਾ ਸ਼ੁਰੂ ਕੀਤਾ ਸੀ ਸਹੁੰ ਵਾਲਾ, ਮਸਲਾ ਤੁਹਾਡੇ ਤੇ ਆ ਕੇ ਖੜਦਾ, ਤੁਸੀਂ ਕੀ ਕਰ ਰਹੇ ਹੋ? ਤੁਸੀਂ 100 ਬੰਦੇ ਨੂੰ ਸਹੁੰ ਚੁਕਾ ਦਿਓ।
ਬਾਕੀ ਅਸੀਂ ਉਹਨਾਂ ਲੜਕਿਆਂ ਨੂੰ ਵੀ ਅਪੀਲ ਕਰਦਾ ਜਿਨ੍ਹਾਂ ਨੇ ਪਟਾਕੇ ਵਜਾਏ ਨੇ, ਕਿਉਂਕਿ ਇਹ ਚੀਜ਼ ਨਾਲ ਸੱਟ ਫੇਟ ਵੀ ਲੱਗ ਸਕਦੀ ਹੈ ਜੀ।
ਉਹਦੇ ਮਨਜੀਤ ਸਿੰਘ ਕਾਕੇ ਨੇ ਇਹ ਵੀ ਕਿਹਾ ਕਿ ਕੋਈ ਨਹੀਂ, ਸਮਾਂ ਆਊਗਾ, ਮੈਂ ਉਹਦਾ ਵੀ ਜਵਾਬ ਦਊਂਗਾ। ਪਰ ਮੈਨੂੰ ਇੱਥੇ ਇਹ ਲੱਗਦਾ ਹੈ ਕਿ ਬੀਬਾ ਨਾ ਥੋੜ੍ਹੀ ਜੀ ਅਗਰੈਸਿਵ ਤੇ ਨਾਲ ਬੀਬਾ ਚਾਹੁੰਦੀ ਹੈ ਵੀ ਕੋਈ ਨਾ ਕੋਈ ਇੱਥੇ ਰਿਫਟ ਪਵੇ, ਲੜਾਈ ਆਪਸ 'ਚ ਹੋ ਜੇ ਤੇ ਇਸ ਮੁੱਦੇ 'ਚੋਂ ਮੈਂ ਬਾਹਰ ਨਿਕਲ ਜਾਂ।
ਇਹੀ ਹੈ ਜੀ ਆਪਣਾ ਪੰਜਾਬ ਪੁਲਿਸ ਨੇ ਬਹੁਤ।
ਇੱਕ ਹੁੰਦਾ ਨਾ ਰਾਜਨੀਤਿਕ ਬੰਦੇ ਦਾ ਵੀ ਅੱਗ ਲਾਇਆ ਡੱਬੂ ਕੰਧ ਤੇ, ਉਹ ਕੰਮ ਹੈ ਇਹਨਾਂ ਦਾ ਕਿ ਬੀਬਾ ਜੀ ਚਾਹੁੰਦੇ ਨੇ ਕਿ ਮਸਲਾ ਜਿਹੜਾ ਆਪਸ ਦੋ ਤਰ੍ਹਾਂ ਦਾ ਬਣ ਜੇ ਤੇ ਮੈਨੂੰ ਕਿਸੇ ਪਾਸਿਓਂ ਜਿਹੜੀ ਹੈ ਕਲੀਨ ਚਿੱਟ ਮਿਲ ਜੇ। ਪਰ ਇੱਥੇ ਇੱਕ ਚੀਜ਼ ਮੈਂ ਹੋਰ ਪੁੱਛਣੀ ਚਾਹੁੰਦਾ ਤੁਹਾਡੇ ਜ਼ਰੀਏ ਕਿ ਪਿਛਲੇ 20 ਦਿਨਾਂ ਦੇ ਵਿੱਚ ਤੁਸੀਂ ਇਹ ਉੱਥੇ SSP ਦਫ਼ਤਰ ਦੇ ਬਾਹਰ ਇਹ ਇੱਕ ਬਿਆਨ ਦਿੱਤਾ ਸੀ ਕਿ ਮੇਰਾ ਕੋਈ ਵਰਕਰ, ਮੇਰਾ ਕੋਈ ਬੰਦਾ ਜੇ ਕੋਈ ਪੈਸੇ ਲੈਣ ਦੀ ਗੱਲ ਕਰਦਾ ਹੈ ਤਾਂ ਉਹ 'ਤੇ ਪਰਚਾ ਦਿਓ। ਤੁਸੀਂ ਗੁਰਪ੍ਰੀਤ 'ਤੇ ਕੀ ਪਰਚਾ ਦਵਾਇਆ? ਗੁਰਪ੍ਰੀਤ ਸਿੰਘ ਨਦਾਮਪੁਰ, ਉਹਦੇ 'ਤੇ ਕੀ ਕਾਰਵਾਈ ਕਰਾਈ ਹੈ? ਤੁਹਾਡਾ ਵਰਕਰ ਹੈ ਉਹ ਤਾਂ। ਪਿਛਲੇ ਸਾਲ ਵੀ ਉਹ 2 ਲੱਖ 'ਚ ਫੜਿਆ ਗਿਆ, ਹੁਣ ਵੀ ਉਹ ਦੇਖੋ ਪੈਸਿਆਂ ਦੀ ਗੱਲ ਕਰਦਾ। ਤੁਸੀਂ ਇਹ ਦੱਸੋ ਵੀ ਉਹਦੇ 'ਤੇ ਕੀ ਕਾਰਵਾਈ ਕਰਾਈ ਹੈ, ਇਹਦਾ ਮੈਨੂੰ ਜਵਾਬ ਦਿਓ। ਫਿਰ ਅਗਲੀ ਗੱਲ, ਤੁਸੀਂ ਮਨਜੀਤ ਸਿੰਘ ਕਾਕਾ ਉੱਥੇ ਪੰਜਵੇਂ ਦਿਨ 'ਚ ਬੈਠਾ, ਉਹਦੇ ਵਾਸਤੇ ਤੁਹਾਡਾ ਕੀ ਬਿਆਨ ਹੈ? ਮੁੱਖ ਮੰਤਰੀ ਸਾਹਿਬ ਨੂੰ, ਪੰਜਾਬ ਪ੍ਰਧਾਨ ਨੂੰ, ਚੀਮਾ ਸਾਹਿਬ ਨੂੰ ਇਹ ਪੁੱਛਣਾ ਚਾਹੁੰਦੇ ਆ, ਭਾਈ ਤੁਹਾਡਾ ਕੀ ਸਟੈਂਡ ਹੈ? ਕਿਸੇ ਦਾ ਇੱਕ ਦਾ ਵੀ ਬਿਆਨ ਦਿਖਾਓ ਮੈਨੂੰ, ਕੋਈ ਆਇਆ ਕੋਈ ਬਿਆਨ ਨਹੀਂ ਹੈ। ਫਿਰ ਅਕਾਲੀ ਦਾ ਜਿਹੜੀ ਆਹ ਭਵਾਨੀਗੜ੍ਹ ਟਰੱਕ ਯੂਨੀਅਨ ਹੈ, ਉਹਦੇ ਵਿੱਚ ਜਦੋਂ ਕੱਲ੍ਹ ਉਹ ਮੁੰਡਾ ਜਿਹੜਾ ਪ੍ਰਧਾਨ ਬਣਾਇਆ, ਉਹਨੂੰ ਪੁੱਛਿਆ ਗਿਆ ਕਿ 200 ਰੁਪਏ ਦੀ ਗੱਲ ਕੀਤੀ ਗਈ, ਉਹਨੇ ਇਹ ਤਾਂ ਕਹਿਤਾ ਕਿ ਜੀ ਸਾਡੇ 'ਤੇ ਇਲਜ਼ਾਮ ਬਦਨਾਮ ਕਰ ਰਹੇ ਨੇ। ਪਰ ਜਦੋਂ ਉਹਨੂੰ ਇਹ ਗੱਲ ਪੁੱਛੀ ਗਈ ਕਿ ਉਹਨੇ ਜਿਹੜੇ ਇਲਜ਼ਾਮ ਲਾਏ ਕਿ ਇੰਨੇ ਪੈਸੇ ਕੱਟੇ ਜਾਂਦੇ ਨੇ, 1 ਰੁਪਇਆ 35 ਪੈਸੇ ਕੱਟੇ ਜਾਂਦੇ ਨੇ, ਪੁਰਾਣੇ ਪ੍ਰਧਾਨਾਂ ਦੀ ਇਹ ਗੱਲ ਹੈ, ਉਹ ਕਹਿੰਦਾ ਜੀ ਪੁਰਾਣੇ ਦਾ ਮੈਨੂੰ ਤਾਂ ਪਤਾ ਨਹੀਂ। ਵੀ ਫਿਰ ਭਾਈ ਤੈਨੂੰ ਪਤਾ ਹੀ ਨਹੀਂ ਤੇ ਫਿਰ ਗੱਲ ਕਾਹਦੀ ਰਹਿ ਗਈ? ਮਸਲਾ ਤਾਂ ਉੱਥੇ ਹੈ ਕਿ ਭਵਾਨੀਗੜ੍ਹ ਟਰੱਕ ਯੂਨੀਅਨ 'ਚ ਘਪਲਾ ਹੋ ਰਿਹਾ। ਉਹ ਕਹਿ ਰਿਹਾ ਰਾਜਨੀਤਿਕ ਬੰਦੇ ਪਰੇ ਰੱਖੋ। ਮੈਂ ਕਹਿਣਾ ਬਿਲਕੁਲ ਸਹੀ ਗੱਲ ਹੈ, ਰਾਜਨੀਤਿਕ ਬੰਦੇ ਪਰੇ ਰੱਖੋ, ਪਰ ਭਾਈ ਸਾਹਿਬ ਤੁਸੀਂ ਜਿੱਤਣ ਸਾਰ ਜਿਹੜਾ ਬੀਬਾ ਤੋਂ ਹਾਰ ਪਵਾ ਕੇ ਆਏ ਤੇ ਫੋਟੋਆਂ ਖਿਚਾਉਂਦੇ ਹੋ ਤੇ ਨਾਲ ਗਨਮੈਨ ਬਿਠਾਉਂਦੇ ਹੋ, ਕਿਹਦੇ ਨੇ? ਉਹ ਰਾਜਨੀਤਿਕ ਨਹੀਂ ਹੈ? ਤੇ ਫਿਰ ਤੁਸੀਂ ਕਹਿੰਦੇ ਹੋ ਬੀਬਾ ਨੇ ਪਰਚੀ ਕੱਢੀ। ਬੀਬਾ ਨਰਿੰਦਰ ਕੌਰ ਭਰਾਜ ਨੇ ਪਹਿਲਾਂ ਡਿਸਾਈਡ ਕਰਤਾ ਕਿ ਆਹ ਸਾਲ ਆਹ ਪ੍ਰਧਾਨ ਬਣੂ, ਆਹ ਸਾਲ ਆਹ ਪ੍ਰਧਾਨ ਬਣੂ। ਇਹ ਕੀਤਾ ਕਿ ਨਹੀਂ ਕੀਤਾ?
ਇਹ ਤਾਂ ਸਾਰੇ ਕਲੀਅਰ ਹੈ, ਤੁਸੀਂ ਆਪ ਹੀ ਬੋਲ ਰਹੇ ਹੋ ਕਿ ਪਹਿਲੇ ਸਾਲ ਇਹਨੇ ਬਣਨਾ ਸੀ, ਦੂਜੇ ਇਹਨੇ ਬਣਨਾ ਸੀ। ਫਿਰ ਉਹ ਫੈਸਲਾ ਕੀ ਸੀ ਜੀ? ਉਹ ਰਾਜਨੀਤਿਕ ਨਹੀਂ ਸੀ? ਜਦੋਂ ਤੁਸੀਂ ਕਹਿੰਦੇ ਹੋ ਕਿ ਅਸੀਂ ਇਲੈਕਸ਼ਨ ਕਰਾਵਾਂਗੇ, ਪਿਛਲੇ 3 ਸਾਲਾਂ 'ਚ ਮੈਨੂੰ ਦੱਸਣ ਨਰਿੰਦਰ ਕੌਰ ਭਰਾਜ ਵੀ ਕੋਈ ਇਲੈਕਸ਼ਨ ਕਰਾਈ ਹੈ? ਨਹੀਂ ਕਰਾਈ। ਤੁਸੀਂ ਹੁਣ ਕਹਿ ਰਹੇ ਹੋ ਕਿ ਸਾਡੇ ਤੋਂ ਪਰੇ ਰਹਿਣਾ ਸੀ, ਪਰੇ ਹਾਂ, ਗਰੀਬ ਟਰੱਕ ਆਪਰੇਟਰ ਨੇ, ਇਹੀ ਤਾਂ ਅਸੀਂ ਲੜਾਈ ਹੈ ਸਾਡੀ, ਇਹੀ ਤਾਂ ਪ੍ਰਧਾਨ ਹੋਰਾਂ ਨੂੰ, ਐਮਐਲਏ ਸਾਹਿਬ, ਸਾਡੀ ਵੀ ਇਹੀ ਲੜਾਈ ਹੈ ਕਿ ਗਰੀਬ ਟਰੱਕ ਆਪਰੇਟਰ ਨੇ, ਜੇ ਕਿਸੇ ਨੂੰ 10,000 ਰੁਪਏ ਬਣਦਾ, ਉਹ ਚੋਂ 1000 ਰੁਪਏ ਖਾਓ ਨਾ, ਉਹਨਾਂ ਨੂੰ 1000 ਰੁਪਏ ਦੇ ਦਿਓ। ਲੜਾਈ ਤਾਂ ਆਹੀ ਇਸੇ ਪਿੱਛੇ ਹੀ ਲੜ ਰਹੇ ਹਾਂ ਅਸੀਂ ਵੀ, ਗਰੀਬ ਟਰੱਕ ਆਪਰੇਟਰਾਂ ਪਿੱਛੇ ਲੜ ਰਹੇ ਹਾਂ, ਕਿਸੇ ਵੱਡੇ ਬੰਦੇ ਦੀ ਲੜਾਈ ਨਹੀਂ ਲੜ ਰਹੇ ਅਸੀਂ।
ਕੱਲ੍ਹ ਨਵੇਂ ਪ੍ਰਧਾਨ ਵੱਲੋਂ ਉਹਨਾਂ ਦੀ ਸਿਕਿਉਰਿਟੀ ਬਰਖਾਸਤ ਕਰ ਦਿੱਤੀ ਕਿ ਉਹਨਾਂ ਨੂੰ ਕੱਢ ਦਿੱਤਾ ਗਿਆ, ਕਿ ਅਕਾਲੀ ਦਲ ਕੋਈ ਸਟੈਂਡ ਲਊ, ਲੜਾਈ ਲੜੂ?
ਆਹ ਸਟੈਂਡ ਉਹਨਾਂ ਦੀ ਹੈ, ਇਸੇ ਸਟੈਂਡ ਲਈ ਬੋਲਦੇ ਹਾਂ ਵੀ ਇੰਨੀ ਨੀਚ ਹਰਕਤ ਯਾਰ, ਤੁਸੀਂ ਕਿਸੇ ਬੰਦੇ ਦੇ ਰੁਜ਼ਗਾਰ ਤੇ ਲੱਤ ਮਾਰ ਦਿਓ। ਲੜਾਈ ਲੜਨੀ ਆ, ਮਰਦਾਂ ਵਾਲੀ ਲੜਾਈ ਲੜੋ, ਰੱਖੋ ਦਮ ਲੜਾਈ ਲੜਨ ਦਾ, ਲੜ ਕੇ ਦਿਖਾਓ ਨਾ ਵੀ ਬੰਦੇ ਦੇ ਅਸੀਂ ਆਹ ਕੀਤਾ, ਲੜੋ ਲੜਾਈ। ਉੱਥੇ ਤੁਸੀਂ ਇਲੈਕਸ਼ਨ ਕਰਾਓ, ਅੱਜ ਕਰਾਓ ਭਵਾਨੀਗੜ੍ਹ ਟਰੱਕ ਯੂਨੀਅਨ 'ਚ ਇਲੈਕਸ਼ਨ, ਖੜਨ ਜਿਹੜਾ ਬੰਦਾ ਬਰਾਬਰ ਖੜੂਗਾ, ਕਰਾਉਣ ਇਲੈਕਸ਼ਨ। ਨਹੀਂ ਕਰਾ ਸਕਦੇ। ਪਰ ਇੱਥੇ ਜਿਹੜੀ ਗੱਲ ਇੱਥੇ ਆਉਂਦੀ ਹੈ ਕਿ ਉਹਦੀ ਸਿਕਿਉਰਿਟੀ ਜ਼ਬਤ ਕਰ ਲਿਆ, ਉਹਦੀ ਗੋਲ ਪ੍ਰਗਟ ਸਿੰਘ ਪੁਰਾਣਾ ਪ੍ਰਧਾਨ ਹੈ, 13 ਮਹੀਨੇ ਹੋ ਗਏ ਉਹਦੀ ਗੱਡੀ ਦੇ ਨੰਬਰ ਗੋਲ ਕੀਤੇ ਨੂੰ। ਕੀ ਹੈ ਉਹਦਾ ਵਿਚਾਰੇ ਦਾ ਤੁਸੀਂ ਕਾਰੋਬਾਰ ਰੋਕ ਰਹੇ ਹੋ ਯਾਰ, ਇਹ ਕੋਈ ਚੰਗੀ ਗੱਲ ਹੈ?
ਗੋਲਡੀ ਜੀ, ਜਦੋਂ ਦਿੜਬੇ ਇਲੈਕਸ਼ਨ ਹੋ ਸਕਦੀ ਆ, ਸੰਗਰੂਰ ਜਾਂ ਭਵਾਨੀਗੜ੍ਹ ਇਲੈਕਸ਼ਨ ਕਿਉਂ ਨਹੀਂ?
ਮਸਲਾ ਤਾਂ ਫਿਰ ਉੱਥੇ ਹੀ ਹੈ, ਜਿਹੜੀਆਂ ਸੈਟਿੰਗਾਂ ਕਿਵੇਂ ਹੋਣਗੀਆਂ ਜੇ ਇਲੈਕਸ਼ਨ ਹੋਊਗੀ ਤਾਂ। ਸੋ ਗੱਲ ਮੁੜ ਕੇ ਫਿਰ ਉੱਥੇ ਹੀ ਆ ਜਾਂਦੀ ਹੈ ਘੁੰਮ ਕੇ ਕਿ ਜੇ ਕਿਤੇ ਹੈਗਾ ਕੋਈ ਗੜਬੜ ਹੈ, ਇੱਥੇ ਦਾਲ 'ਚ ਕਾਲਾ ਨਹੀਂ ਹੈ, ਦਾਲ ਹੀ ਕਾਲੀ ਹੈ, ਠੀਕ ਹੈ ਨਾ? ਸੋ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਭਾਈ ਜਿਹੜੇ ਤੁਸੀਂ ਤੁਹਾਡੀਆਂ ਮਜਬੂਰੀਆਂ ਨੇ, ਪਰ ਮੈਂ ਇੱਥੋਂ ਇਹ ਕਹਿਣਾ ਚਾਹੁੰਦਾ, ਸਰਕਾਰਾਂ ਨੇ, ਕੁਰਸੀਆਂ ਨੇ ਬੜਾ ਲੰਮਾ ਸਮਾਂ ਨਹੀਂ ਰਹਿੰਦੀਆਂ, ਜਦੋਂ ਬਦਲਦੀਆਂ ਨੇ ਫਿਰ ਭਾਈ ਜਵਾਬਦੇਹੀ ਵੀ ਦੇਣੀ ਕਰਨੀ ਪੈਂਦੀ ਹੈ।
ਸਹੁੰ ਤਾਂ ਮਨਜੀਤ ਸਿੰਘ ਕਾਕਾ ਵਿਧਾਇਕ ਨੂੰ ਕਹਿ ਰਹੇ ਵੀ ਇੱਥੇ ਆਓ, ਫਿਰ ਪ੍ਰਧਾਨ ਨੂੰ ਕੀ ਲੋੜ ਪੈ ਗਈ?
ਉਹ ਤਾਂ ਫਿਰ ਡਿਵਰਟ ਕਰ ਰਹੇ ਨੇ, ਜਿਹੜਾ ਮੁੱਦਾ ਹੈ ਨਾ ਉਹਨੂੰ ਡਿਵਰਟ ਕਰਨਾ ਚਾਹੁੰਦੇ ਨੇ ਵੀ ਦੇਖੋ ਜੀ ਮੈਂ ਨਹੀਂ, ਅਸੀਂ ਤਾਂ ਕਿਹਾ, ਉਹ ਕਹਿੰਦਾ ਮੈਂ ਉਹਦਾ ਵੀ ਜਵਾਬ ਦਊਂਗਾ, ਮਨਜੀਤ ਸਿੰਘ ਕਾਕਾ ਉਹਦਾ ਜਵਾਬ ਦਊ ਜਿਹੜੇ 55 ਲੱਖ ਦੀ ਗੱਲ ਕੀਤੀ ਹੈ। ਉਹ ਕਹਿੰਦਾ ਮੈਂ ਸਾਰੀਆਂ ਚੀਜ਼ਾਂ ਦਾ ਯੂਨੀਅਨ 'ਚ ਖੜ੍ਹ ਕੇ ਦਊਂਗਾ ਵੀ 2 ਕਰੋੜ ਕਿੱਥੇ ਖਾਧਾ ਹੈ, ਕਰੋੜ ਕਿੱਥੇ ਖਾਧਾ, ਜੇ ਮੈਂ ਇਲਜ਼ਾਮ ਲਾਏ ਨੇ ਜਿਹਦੇ ਤੋਂ ਉਹਨੂੰ ਕਿਹਾ ਗਿਆ ਹੈ ਕਿ ਤੂੰ ਸਾਨੂੰ ਬਦਨਾਮ ਕਰਦਾ ਹੈ। ਜਿਹੜਾ ਬੀਬਾ ਤੇ ਇਲਜ਼ਾਮ ਲੱਗਿਆ, ਜਿਹੜੀ ਬੀਬਾ ਦੀ ਗੱਲ ਹੋਈ ਹੈ ਨਰਿੰਦਰ ਕੌਰ ਭਰਾਜ ਦੀ, ਉਹਦੇ ਤੇ ਬੀਬਾ ਦਾ ਕੀ ਜਵਾਬ ਹੈ? ਜਵਾਬ ਤਾਂ ਬੀਬਾ ਤੋਂ ਮੰਗਿਆ। ਉਹ ਤਾਂ ਚਾਹੇ ਮੈਂ ਪਹਿਲਾਂ ਕਿਹਾ ਕਿ 10 ਬੰਦੇ ਹੋਰ ਖੜ੍ਹੇ ਕਰ ਲਓ, ਉਹ ਤਾਂ ਮੁੱਦੇ ਨੂੰ ਇੱਕ ਡਿਵਰਟ ਕਰਨਾ ਬੀਬਾ ਜੀ, ਇਹ ਛੋਟੇ ਛੋਟੇ ਲੈਵਲ ਦੇ ਚਾਲਾਂ ਨੇ।
ਇੱਕ ਕਾਕਾ ਜੀ ਵੱਲੋਂ ਕੋਠੀ ਦੇ ਪ੍ਰੂਫ ਦਿਖਾਏ ਗਏ ਸੀ, ਉਹ ਕੋਠੀ ਬੀਬਾ ਜੀ ਦਾ ਕਹਿੰਦਾ ਵੀ ਮੇਰੇ ਤਾਂ ਕੋਠੀ ਨਹੀਂ।
ਉਹ ਤਾਂ ਇੱਕ ਪੀਏ ਹੈ ਪੂਰੀ ਨਾਭੇ ਦਾ, ਹੈਗਾ ਕਿ ਨਹੀਂ ਹੈਗਾ? ਪੂਰੀ ਪੂਰੀ ਕਰਕੇ ਕੋਈ ਬੰਦਾ ਉਹਦੇ ਨਾਲ ਰਹਿੰਦਾ ਹੈ, ਉਹ ਪੁੱਛੋ ਵੀ ਫਿਰ ਉਹ ਕੌਣ ਹੈ ਤੇ ਕੀ ਹੈ। ਇਹ ਮੈਂ ਤੁਹਾਨੂੰ ਦੱਸਾਂ, ਮਨਪ੍ਰੀਤ ਬਾਦਲ ਦੇ ਪਰਚਾ ਹੋਇਆ ਸੀ, ਤੇ ਕਹਿੰਦੇ ਸੀ ਉਹ ਵਿਜੀਲੈਂਸ ਵਾਲਾ ਤੇ ਬੜੀਆਂ ਚੀਜ਼ਾਂ ਗੜਬੜ ਹੁੰਦੀ ਆ, ਬੜਾ ਕੁਝ ਦੇਖਿਆ। ਜਦੋਂ ਜਦੋਂ ਇਨਕੁਆਰੀਆਂ ਹੁੰਦੀਆਂ ਨਾ, ਫੇਰ ਇਨਕੁਆਰੀਆਂ, ਫਿਰ ਉਹ ਤੋਂ ਸਾਰਾ ਕੁਝ ਚੀਜ਼ਾਂ ਨਿਕਲ ਆਉਂਦੀਆਂ ਹੁੰਦੀਆਂ ਨੇ ਵੀ ਕਿੱਥੋਂ ਪੈਸੇ ਉਹਦੇ ਕੋਲੇ ਆਏ। ਉਹ ਤਾਂ ਇੱਕ ਲੈਕਚਰਾਰ ਹੈ, 900 ਗਜ਼ 'ਚ ਪ੍ਰਾਈਮ ਲੋਕੇਸ਼ਨ 'ਚ ਐਡੀ ਕੋਠੀ ਪਾਉਣੀ ਕਿ ਇੱਕ ਜਿਹੜੇ ਲੈਕਚਰਾਰ ਉਹਦੇ ਵੱਸ ਦਾ ਹੈ? ਮੈਨੂੰ ਇੰਨਾ ਕੁ ਦੱਸ ਦਿਓ, ਤਨਖਾਹ ਦੇ ਹਿਸਾਬ ਨਾਲ ਉਹ ਬਣ ਜੂਗੀ? ਬਸ ਆ ਜਵਾਬ ਦੇ ਦਿਓ, ਨਹੀਂ ਤਾਂ ਇਨਕੁਆਰੀ ਤਾਂ ਉਹਦੀ ਵੀ ਤਿਆਰੀ ਹੈ।
SIT ਬਣੀ ਸੀ ਇੱਕ, ਉਹਦਾ ਕਾਕੇ ਦੇ ਬਿਆਨ ਹੋਏ ਨੇ ਉਹਦੇ ਵਿੱਚ?
ਕੋਈ ਨਹੀਂ ਜੀ, ਹਲੇ ਉਹਨਾਂ ਨੇ ਹੁਣ ਸ਼ਾਇਦ ਇਹ ਤੋਂ ਬਾਅਦ 18 19 ਨੂੰ ਮੇਬੀ ਉਹਨੂੰ ਕਾਲ ਕਰ ਰਹੇ ਨੇ, ਕਿਉਂਕਿ ਪ੍ਰੈਸ਼ਰ ਵੱਧ ਰਿਹਾ ਹੈ। ਪਰ ਅਸੀਂ ਇੱਕ ਚੀਜ਼ ਦੇਖੋ, ਮੈਂ ਕਹਿਣਾ ਚਾਹੁੰਦਾ ਐਸਐਸਪੀ, ਮਾਨਯੋਗ ਐਸਐਸਪੀ ਸਾਹਿਬ ਨੂੰ ਤੁਹਾਡੇ ਜ਼ਰੀਏ, ਚੰਗੇ ਬੰਦੇ ਨੇ, ਅਸੀਂ ਚਾਹੁੰਦਾ ਕਿ ਇਹਨੂੰ ਫੇਰ ਜਿਹੜੀ ਹੈ ਇਨਕੁਆਇਰੀ ਕੀਤੀ ਜਾਵੇ। ਅਫਸਰ ਸਾਹਿਬਾਨ ਨੂੰ ਕਹਿੰਦੇ ਆ, ਸਰਕਾਰਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਪ੍ਰੈਸ਼ਰ ਤੁਸੀਂ ਮੰਨਦਾ ਅਫਸਰ, ਇਹ ਨਹੀਂ ਹੁੰਦਾ ਕਿ ਕਰਦੇ ਨੇ, ਪਰ ਇੰਨੇ ਪ੍ਰੈਸ਼ਰ 'ਚ ਨਾ ਆਓ ਵੀ ਤੁਸੀਂ ਕਿਸੇ ਦਾ ਜਮੀ ਨੁਕਸਾਨ ਹੀ ਕਰ ਦੋ। ਐਮਐਲਏ ਹੈ, ਐਮਐਲਏ ਹੈ, ਕੋਈ ਵੱਡੀ ਗੱਲ ਨਹੀਂ ਹੈ। ਆ 2 ਸਾਲਾਂ ਨੂੰ ਉਹਨੇ ਉੱਥੋਂ ਵੀ ਲਹਿ ਜਾਣਾ, ਉਹ ਤੋਂ ਬਾਅਦ ਜਿਹੜਾ ਕੰਮ ਹੋਣਾ, ਫਿਰ ਉਦੋਂ ਜਿਹੜੀਆਂ ਚੀਜ਼ਾਂ ਇਹ ਪੁਰਾਣੀਆਂ ਨੇ ਚੱਕੀਆਂ ਸਾਰੀਆਂ ਹੀ ਜਾਣੀਆਂ ਨੇ। ਕਿਉਂਕਿ ਅੱਜ ਫੇਰ ਲੜਾਈ ਉੱਥੇ ਆ ਕਿ ਅਸੀਂ ਗਰੀਬ ਟਰੱਕ ਆਪਰੇਟਰਾਂ ਦੀ ਹੀ ਲੜਾਈ ਲੜ ਰਹੇ ਹਾਂ ਕਿ ਇਹ ਜਿਹੜਾ ਜਿਹੜਾ ਚਾਹੇ ਕਿਸੇ ਸਰਕਾਰ 'ਚ ਰਿਹਾ ਯਾਰ, ਮੈਂ ਤਾਂ ਇਹ ਵੀ ਕਹਿਣਾ, ਕਿਸੇ ਬੰਦੇ ਨੇ ਅੱਜ ਤੱਕ ਕਿਸੇ ਨੇ ਕਹਿਣਾ ਸੋਨੇ ਦੇ ਕੜੇ ਪਾਏ ਨੇ, ਕਿਸੇ ਨੇ ਕਿਸੇ ਨੂੰ ਗਿਫਟ ਦਿੱਤੇ ਨੇ, ਯੂਨੀਅਨ ਚੋਂ ਕਿਸੇ ਵੀ ਲੀਡਰ ਨੂੰ 1 ਰੁਪਿਆ ਨਹੀਂ ਜਾਣਾ ਚਾਹੀਦਾ। ਇਹ ਮੈਂ ਆਪਣੇ ਵੱਲੋਂ ਕਹਿਣਾ ਚਾਹੁੰਦਾ, ਨਾ ਪਹਿਲਾਂ ਜਾਣਾ ਚਾਹੀਦਾ ਸੀ, ਨਾ ਹੁਣ ਜਾਣਾ ਚਾਹੀਦਾ ਤੇ ਨਾ ਅੱਗੇ ਜ਼ਿੰਦਗੀ 'ਚ ਗਰੀਬ ਟਰੱਕ ਆਪਰੇਟਰਾਂ ਦਾ ਰੁਪਈਆ ਜਿਹੜਾ ਉਹ ਕਿਸੇ ਲੀਡਰ ਦੇ ਹੱਥ ਆਉਣਾ ਚਾਹੀਦਾ। ਉਹ ਉਹਨਾਂ ਦੀ ਮਿਹਨਤ ਦੀ ਕਮਾਈ ਹੈ ਤੇ ਉਹਨਾਂ ਨੂੰ ਮਿਲਣੀ ਚਾਹੀਦੀ।
ਤੁਸੀਂ।